ਘਰਾਂ 'ਚ ਪੋਚੇ ਲਾਉਣੇ ਪੈਂਦੇ ਨੇ, ਅਸੀਂ ਕਿਉਂ ਨਹੀਂ ਲਾਉਂਦੇ? ਸਾਡੀਆਂ ਭੈਣਾਂ ਕਿਉਂ ਨਹੀਂ ਲਾਉਂਦੀਆਂ? ਕਿ ਸਾਡੇ ਕੋਲੇ ਜ਼ਮੀਨ ਹੈ। ਇਸ ਜ਼ਮੀਨ ਨੂੰ ਬਚਾਓ। ਮਹਾ ਪੰਚਾਇਤ ਕਰਕੇ ਉਹ ਸਰਕਾਰ ਦਾ ਭੁਲੇਖਾ ਤੋੜਿਆ ਤੇ ਉਹ ਮੋਦੀ ਸਰਕਾਰ ਦਾ ਜਿਹੜਾ ਇਹਨਾਂ ਨੂੰ ਵਰਤ ਕੇ ਜਿਹੜਾ ਮੰਗਾਂ ਤੋਂ ਪਿੱਛੇ ਹਟਣ ਦਾ ਇਰਾਦਾ ਸੀ, ਉਹ ਵੀ ਤੁਸੀਂ ਬੁਲਾ ਲਿਆ। ਜਦੋਂ ਤੋਂ ਅਸੀਂ ਜੇਲ੍ਹਾਂ ਤੋਂ ਬਾਹਰ ਆਏ ਆ, ਜਦੋਂ ਤੋਂ ਪ੍ਰੋਗਰਾਮ ਹੋਣ ਲੱਗੇ 3 ਮਾਰਚ ਤੋਂ, ਤਾਂ ਲਗਾਤਾਰ 3 ਅਪ੍ਰੈਲ ਤੋਂ ਤਾਂ ਅਸੀਂ ਘਰਾਂ ਤੋਂ ਬਾਹਰ ਤੁਰੇ ਹੋ, ਤਾਂ ਖੇਤੀ ਮੰਤਰੀ ਨੂੰ ਵੀ ਬਿਆਨ ਦੇਣਾ ਪਿਆ ਹੈ। ਇਹਦਾ ਮਤਲਬ ਤੁਸੀਂ ਘਰੇ ਨਹੀਂ ਬੈਠੇ, ਤਾਂ ਖੇਤੀ ਮੰਤਰੀ ਨੂੰ ਬੋਲਣਾ ਪੈ ਗਿਆ। ਤਾਂ ਭਰਾਵੋ, ਜਿਹੜਾ ਸਾਡੇ ਵਾਲਿਆਂ ਨੇ ਕੀਤਾ, ਸਾਡੇ ਟਰੈਕ ਟਰਾਲੀ ਚੋਰੀਆਂ ਕੀਤੀਆਂ ਨੇ, ਸਾਡੀਆਂ ਫਰਿੱਜਾਂ, ਸਾਡੇ ਪੱਖੇ, ਸਾਡੇ ਇਨਵਰਟਰ ਇਹਨਾਂ ਨੇ ਚੋਰੀ ਕੀਤੇ ਨੇ। ਇਹਦਾ ਹਿਸਾਬ ਹੁਣ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ? ਮੈਂ ਸਭ ਤੋਂ ਪੁੱਛਦਾ, ਲੈਣਾ ਚਾਹੀਦਾ ਨਾ? ਫਿਰ ਤਕੜੇ ਹੋ ਕੇ ਪਿੰਡਾਂ ਦੇ ਵਿੱਚੋਂ ਕਿ ਕਿਸਾਨ ਆਗੂ ਮੀਟਿੰਗ ਜਾਣਗੇ ਕਿ ਨਾ ਜਾਣਗੇ? ਤਾਂ ਮੁੱਖ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਮੈਂ ਇਹਨਾਂ ਕਿਸਾਨ ਲੀਡਰਾਂ ਨੂੰ ਮੀਟਿੰਗ ਦੇ ਵਿੱਚ ਲੈ ਕੇ ਜਾਊਂਗਾ। ਭਰਾਵੋ, ਜਿਹਨੇ ਇੰਨਾ ਕੁ ਸਾਡਾ ਤੋੜਿਆ ਹੋਵੇ, ਜਿਹਨੇ ਸਾਡੇ ਪਿੰਡ ਦੀਆਂ ਪੰਚਾਇਤਾਂ ਨੂੰ, ਕਲੱਬਾਂ ਨੂੰ ਸਮਝਾਉਣਾ ਪੈਣਾ। ਆ ਛੋਟੇ ਛੋਟੇ ਇਸ਼ੂ ਲੈ ਕੇ ਇਹ ਪਿੰਡਾਂ 'ਚ ਆਉਣਗੇ, ਆਪਣੇ ਤੇ ਪ੍ਰਚਾਰ ਕਰਨ।
ਸਨਮਾਨਿਤ ਕਰਨਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ।
ਤੇ ਇਹਨਾਂ ਯੋਧਿਆਂ ਨੇ
ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਬਾਕੀ ਜਿੰਨੇ ਵੀਰ ਨੇ ਉਹ ਸਾਰੇ ਦੇ ਵਿੱਚ
ਬੋਲੇ ਸੋ ਨਿਹਾਲ।
ਜੇਲ੍ਹ ਦੇ ਵਿੱਚ ਜਿਹੜੇ ਮੇਰੇ ਵੀਰ, ਉਹਨਾਂ ਦੇ ਨਾਮ ਜਿਹੜੇ ਆ ਮੈਂ ਬੋਲ ਰਿਹਾ ਹਾਂ। ਸਰਦਾਰ ਪ੍ਰਗਟ ਸਿੰਘ।
ਸਤਿ ਸ੍ਰੀ ਅਕਾਲ।
ਸਰਦਾਰ ਭੁਪਿੰਦਰ ਸਿੰਘ ਜੀ, ਮੀਤ ਪ੍ਰਧਾਨ ਜੀ। ਸਤਿ ਸ੍ਰੀ ਅਕਾਲ। ਸਰਦਾਰ ਭੁਪਿੰਦਰ ਸਿੰਘ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਉਦੇ ਸਿੰਘ ਜੀ।
ਸਤਿ ਸ੍ਰੀ ਅਕਾਲ।
ਸ਼ਮਿੰਦਰ ਸਿੰਘ ਜੀ।
ਤੁਹਾਡੇ ਦੇ ਪਿੰਡ ਦਾ ਬੰਦਾ ਹੋਰ ਆ ਜਾਓ ਕੋਈ।
ਜੋਤੀ, ਜੋਤੀ।
ਬਾਘੇ ਵਾਲਾ।
ਸਤਿ ਸ੍ਰੀ ਅਕਾਲ।
ਗੁਰਪ੍ਰੀਤ ਸਿੰਘ ਜੀ, ਹਰਜੀਤ ਸਿੰਘ ਜੀ ਸ਼ਾਹਪੁਰਾ ਜੀ।
ਸਤਿ ਸ੍ਰੀ ਅਕਾਲ।
ਬਹੁਤ ਸੁਖਦੀਪ ਸਿੰਘ ਜੀ। ਇਹ ਉਹ ਕਿਸਾਨ ਆਗੂ ਨੇ ਜਿਹੜੇ ਲੰਮਾ ਸਮਾਂ ਜੇਲ੍ਹ ਕੱਟ ਕੇ ਆਏ ਸੀ। ਇਦਾਂ ਹੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਲੰਗਰ।